ਆਪਣੇ ਆਪ ਨਾਲ ਲੜੇ, ਜਿੱਤ ਕੇ ਵਿਖਾ। ਕਾਹਦੇ ਤੋਂ ਜਿੱਤਣਾ? ਜਿਹੜੀਆਂ ਤੇਰੀਆਂ ਆਦਤਾਂ ਐ, ਤਾਂ ਸੂਰਮਾ ਗਿਣਾਂਗੇ। ਸੱਚ ਤੇ ਸਮਝ ਆ ਗਿਆ। ਹੁਣ ਜਿਵੇਂ ਹੁਣ ਇੱਥੇ ਆਪਾਂ ਇਹ ਕਹੀਏ ਵੀ ਐ ਨਹੀਂ ਤੂੰ ਸੂਰਮਾ, ਵੀ ਹਾਕੀ ਚੱਕੀ ਫਿਰਦਾ, ਬੈਟ ਚੱਕੀ ਫਿਰਦਾ, ਧਮਕੀਆਂ ਦਿੰਦਾ, ਐ ਨਹੀਂ ਸੂਰਮਾ। ਸੂਰਮਾ ਤੈਨੂੰ ਤਾਂ ਗਿਣੀਏ ਵੀ ਕੱਲ ਨੂੰ ਠੇਕੇ ਕੋਲੋਂ ਲੰਘ ਕੇ ਵਿਖਾਈ ਵੀ ਨਹੀਂ ਯਾਰ ਅੱਜ ਨਹੀਂ ਪੀਣੀ। ਆਪਣੇ ਆਪ ਨਾਲ ਲੜਨਾ, ਆਪਣੇ ਆਪ ਨਾਲ ਲੜਨਾ। ਜਦੋਂ ਬੇਈਮਾਨੀ ਦਾ ਵੇਲਾ ਆਇਆ ਉੱਥੇ ਕਰੀ ਨਾ। ਪਤਾ ਹੈ ਵੀ ਇੱਥੇ ਮੈਂ ਲੱਖ ਕਮਾ ਸਕਦਾ ਠੱਗੀ ਮਾਰ ਕੇ, ਪਰ ਕਮਾ ਨਾ, ਉੱਥੇ ਆਪਣੇ ਆਪ ਨੂੰ ਜਿੱਤ ਕੇ ਵਿਖਾ, ਤਾਂ ਸੂਰਮਾ ਗਿਣਾਂਗੇ। ਲੜਾਈ ਤੇਰੀ ਤੇਰੇ ਨਾਲ ਹੈ। ਚੇਤਾ ਰੱਖਿਓ, ਸਾਡੀ ਲੜਾਈ ਕਿਸੇ ਨਾਲ ਵੀ ਨਹੀਂ ਜੀ, ਸਾਡੀ ਲੜਾਈ ਆਪਣੇ ਆਪ ਨਾਲ ਹੈ। ਤੇ ਜਿਹੜਾ ਬੰਦਾ ਆਪਣੇ ਆਪ ਤੋਂ ਜਿੱਤ ਗਿਆ ਉਹ ਹੈ ਸੂਰਮਾ। ਸਵਾਦ ਬਹੁਤ ਆਉਂਦਾ ਭਾਈ, ਸ਼ਾਬਾਸ਼ ਬਾਹਰ ਵਾਲਾ ਕੋਈ ਦੇਵੇ ਨਾ ਦੇਵੇ, ਆਪਣੇ ਆਪ ਨੂੰ ਸਰੂਰ ਜਿਹਾ ਬਹੁਤ ਆਉਂਦਾ ਹੈ। ਆਪਣੇ ਆਪ 'ਚ ਜਿੱਤਿਓ, ਇਹ ਮੋਰਚਾ ਫਤਿਹ ਕਰਿਓ। ਹਰੇਕ ਦੀ ਲੜਾਈ ਹੈ। ਮੇਰੀਆਂ ਭੈਣਾਂ ਵੀ ਇਹ ਗੱਲ ਵੇਖਣ, ਹੁਣ ਭੈਣਾਂ ਕਹਿਣ ਵੀ ਇਹ ਤੇ ਇਹਨਾਂ ਨੂੰ ਕਹਿ ਰਿਹਾ ਮੈਂ, ਤੁਹਾਡੀ ਗੱਲ ਵੀ ਇਦਾਂ ਹੀ ਹੈ, ਭੈਣਾਂ ਵੀ ਇਦਾਂ ਹੀ ਹੈ ਵੀ ਜਦੋਂ ਸੱਚ ਆ ਜੇ ਨਾ ਸਾਹਮਣੇ, ਫਿਰ ਆਪਣੇ ਆਪ ਨਾਲ ਲੜਾਈ ਹੈ ਵੀ ਬੱਚੀ ਨੂੰ ਮਾਰਨਾ ਨਹੀਂ, ਅਸੀਂ ਦਾਜ ਨਹੀਂ ਦੇਣਾ, ਆਪਣੇ ਆਪ ਨਾਲ ਲੜਾਈ ਹੈ। ਗੁਰੂ ਦੀ ਸਿੱਖਿਆ ਤੇ ਚੱਲਣਾ ਹੈ। ਦੁਨੀਆ ਜੋ ਮਰਜ਼ੀ ਕਹਿੰਦੀ ਹੈ, ਲੋਕੀ ਜਿੰਨਾ ਮਰਜ਼ੀ ਸਾਨੂੰ ਪੁੱਠੇ ਪਾਸੇ ਲਾਉਂਦੇ ਆ, ਪਰ ਅਸੀਂ ਨਹੀਂ ਲੱਗਣਾ। ਆਪਣੇ ਆਪ ਤੋਂ ਜਿੱਤੋ। ਆਤਮ ਜਿਣੈ ਸਗਲ ਵਸ ਤਾਕੈ ਜਾ ਕਾ ਸਤਿਗੁਰ ਪੂਰਾ। ਜਿਹਦਾ ਗੁਰੂ ਪੂਰਾ ਉਹੀ ਜਿੱਤ ਸਕਦਾ ਨਾ। ਗਿਆਨ ਲਿਆ ਜਾਂਦਾ। ਠਾਕੁਰ ਗਾਈਐ ਆਤਮ ਰੰਗ, ਦਿਲੋਂ ਗਾਇਆ ਕਰੋ। ਸ਼ਰਨੀ ਪਾਵਨ ਨਾਮ ਧਿਆਵਨ ਸਹਿਜ ਸਮਾਵਨ ਸੰਗ। ਗੁਰੂ ਦੇ ਬਚਨ ਹਿਰਦੇ ਚ ਵਸਣ, ਜਨ ਕੇ ਚਰਨ ਵਸਹਿ ਮੇਰੇ ਹੀਰੇ। ਬਚਨ ਹਿਰਦੇ ਚ ਵਸਣ ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੋ ਕਿਰਪਾ ਨਿਧ ਨਾਨਕ ਕੈ ਸੁਖ ਏਹੀ। ਆਪਣੇ ਆਪ ਨੂੰ ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ, ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ।
ਜਗ ਜੀਤ।
ਇਹਨੂੰ ਆਪਾਂ ਇਦਾਂ ਕਹਿ ਲੋ ਧਾਰਨਾ ਆਪਾਂ ਪੜ੍ਹਦੇ ਹਾਂ, ਅਰਥ ਇਸ ਪੰਕਤੀ।
बिजली का।